ਤੀਜ ਦੇ ਮੌਕੇ ਤੇ Divine Hand Foundation ਵੱਲੋਂ ਪ੍ਰਿੰਸੀਪਲ ਵੰਦਨਾ ਅਬਰੋਲ ਦੀ ਪ੍ਰਧਾਨਗੀ ਹੇਠ ਸੰਸਕ੍ਰਿਤ ਪ੍ਰੋਗਰਾਮ ਕਰਵਾਇਆ ਗਿਆ। ਦੱਸ ਦਈਏ, ਇਸ ਮੌਕੇ ਪ੍ਰਿੰਸੀਪਲ ਡਾਕਟਰ ਸ਼ੋਭਾ ਪ੍ਰਾਸ਼ਰ ਮੁੱਖ ਮਹਿਮਾਨ ਵਜੋਂ ਅਤੇ ਕੌਂਸਲਰ ਕੰਚਨ ਬਾਲਾ ਵਿਸ਼ੇਸ਼ ਮਹਿਮਾਨ ਵਜੋਂ ਹਾਜ਼ਰ ਹੋਏ ਤੇ ਇਸ ਮੌਕੇ ਪ੍ਰਿੰਸੀਪਲ ਵੰਦਨਾ ਅਨਰੋਲ ਨੇ ਦੱਸਿਆ ਹੈ ਕਿ ਅ, ਫਾਊਂਡੇਸ਼ਨ ਵੱਲੋਂ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੇ ਹੋਏ ਤਿਉਹਾਰ ਦਾ ਅ, ਜਿਹੜਾ ਇਹ ਤਿਉਹਾਰ ਵਿੱਚ ਮੁੱਖ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ ਤੇ ਸਮੂਹ ਮੈਂਬਰਾਂ ਨੇ ਲੋਕ ਗੀਤ ਗਾ ਕੇ, ਲੋਕ ਨਾਚ ਗਿੱਧਾ ਪੇਸ਼ ਕਰਕੇ ਇਸ ਤਿਉਹਾਰ ਨੂੰ ਸ਼ਾਨਦਾਰ ਢੰਗ ਦੇ ਨਾਲ ਮਨਾਇਆ। ਉੱਥੇ ਹੀ ਮਹਿਮਾਨਾਂ ਨੂੰ ਅ, ਜਿਹੜੀਆਂ ਨੇ ਹਰੀਆਂ ਅਤੇ ਲਾਲ ਚੂੜੀਆਂ ਪਹਿਨਾ ਕੇ ਉਹਨਾਂ ਨੂੰ ਮਹਿ- ਮੁੱਖ ਮਹਿਮਾਨਾਂ ਵਜੋਂ ਜਿਹੜਾ ਹੈ ਉਹਨਾਂ ਨੂੰ ਫੁੱਲ ਭੇਂਟ ਜਿਹੜੇ ਨੇ ਉਹ ਦਿੱਤੇ ਗਏ ਨੇ ਤੇ ਇਸ ਦੇ ਨਾਲ ਹੀ ਵਿਦਿਆਰਥਣਾਂ ਨੂੰ ਪੰਜਾਬੀ ਪਹਿਰਾਵੇ ਅਤੇ ਗਹਿਣਿਆਂ ਬਾਰੇ ਸਵਾਲ ਪੁੱਛੇ ਗਏ ਅਤੇ ਜੇਤੂ ਵਿਦਿਆਰਥਣਾਂ ਨੂੰ ਸੰਸਥਾ ਵੱਲੋਂ ਇਨਾਮ ਵੰਡੇ ਗਏ। ਇਸ ਮੌਕੇ ਪ੍ਰਧਾਨ ਵੰਦਨਾ ਅਬਰੋਲ, ਮੀਤ ਪ੍ਰਧਾਨ ਸ਼ੀਤਲ ਸੋਨੀ ਮੁੱਖ ਮਹਿਮਾਨ ਤੇ ਚੀਫ ਅ, ਪੈਟਰਨ ਡਾਕਟਰ ਸ਼ੋਭਾ ਪ੍ਰਾਸ਼ਰ, ਡਾਕਟਰ ਆਂਚਲ, ਡਾਕਟਰ ਸ਼ੈਲੀ, ਜਨਰਲ ਸਕੱਤਰ ਪੂਨਮ ਖੋਸਲਾ, ਜੋਤੀ ਅ, ਜੁਲਕਾ, ਮੋਨਿਕਾ, ਅਨੀਤਾ, ਪ੍ਰੀਤੀ, ਕੁਸੁਮ, ਇਹ ਸਾਰੇ ਜਿਹੜੇ ਮੈਂਬਰ ਨੇ, ਇਹਨਾਂ ਦੇ ਨਾਲ ਹੋਰ ਵੀ ਕਈ ਅ, ਮਹਿਲਾਵਾਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਇੱਥੇ ਮੌਜੂਦ ਹੋਈਆਂ ਤੇ ਇਸ ਪ੍ਰੋਗਰਾਮ ਦੀ ਜਿਹੜੀ ਹੈ ਉਹ ਸ਼ੋਭਾ ਵਧਾਈ। ਤੇ ਆਓ ਹੁਣ ਦੇਖ ਲੈਂਦੇ ਹਾਂ ਕੁਝ ਖੂਬਸੂਰਤ ਤਸਵੀਰਾਂ ਜੋ ਕਿ Divine Hand Foundation ਦੇ ਵੱਲੋਂ ਅ, ਜਿਸ ਜਿਸ ਤਰ੍ਹਾਂ ਦੇ ਨਾਲ ਪ੍ਰੋਗਰਾਮ ਮਨਾਇਆ ਗਿਆ, ਉਸ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ। ਆਓ ਉਹ ਵੀ ਦੇਖ ਲੈਂਦੇ ਹਾਂ।
ਅੱਜ ਇੱਥੇ ਅਸੀਂ ਪਠਾਨਕੋਟ ਤੀਆਂ ਦਾ ਤਿਉਹਾਰ ਮਨਾਇਆ ਹੋਟਲ। ਸਾਰੀਆਂ ਕਿੱਟੀ ਮੈਂਬਰ ਨੇ ਬਹੁਤ ਹੀ ਮਜ਼ਾ ਆਇਆ, ਬਹੁਤ ਹੀ ਇੰਜੋਏ, ਗਿੱਧਾ ਪਾਇਆ, ਨੱਚੀਆਂ ਟੱਪੀਆਂ, ਸਾਰੀਆਂ ਇੱਕ ਤੋਂ ਇੱਕ ਵੱਧ ਕੇ ਸੋਹਣੀਆਂ ਲੱਗ ਰਹੀਆਂ ਸੀ ਤੇ ਸਾਰਿਆਂ ਨੇ ਮਿਸ ਤੀਜ ਵੀ ਚੁਣੀ ਗਈ ਤੇ ਅੱਛੀਆਂ ਅੱਛੀਆਂ ਪਰਫਾਰਮੈਂਸ ਵੀ ਦਿੱਤੀਆਂ ਤੇ ਬਹੁਤ ਹੀ ਇੰਜੋਏ ਕੀਤਾ, ਬਹੁਤ ਹੀ ਮਜ਼ਾ ਆਇਆ। Thank you very much.
ਨਮਸਕਾਰ। ਅੱਜ ਅੱਜ Divine Hands Foundation ਵੱਲੋਂ ਤੀਜ ਦਾ ਤਿਉਹਾਰ ਮਨਾਇਆ ਗਿਆ ਹੈ ਔਰ ਜਿਸ ਤਰ੍ਹਾਂ ਕਿ ਅੱਜ ਦੇ ਟਾਈਮ ਦੇ ਉੱਤੇ ਸਾਡਾ ਸਾਰਾ ਕਲਚਰ ਜਿਹੜਾ ਹੈ, ਸਾਡੀ ਨੌਜਵਾਨ ਪੀੜ੍ਹੀ ਭੁੱਲੀ ਜਾ ਰਹੀ ਹੈ, ਅਸੀਂ ਉਸ ਨੂੰ ਹੀ ਜਾਗਰੂਕ ਕਰਨ ਵਾਸਤੇ, ਜਿਸ ਤਰ੍ਹਾਂ ਕਿ ਸਾਡੀ ਅੱਜ ਆਪਣੀਆਂ ਸਾਡੀਆਂ ਧੀਆਂ ਸਾਉਣ ਦੇ ਮਹੀਨੇ 'ਚ ਰਹਿਣ ਆਉਂਦੀਆਂ ਨੇ, ਇਸੇ ਤਰ੍ਹਾਂ ਸਾਡੀ ਵੀ ਇੱਕ ਧੀ ਸਾਉਣ ਦੇ ਮਹੀਨੇ ਰਹਿਣ ਆਈ ਹੈ, ਜਿਹਨੂੰ ਅਸੀਂ ਆਪਣੇ ਇਸ ਤੀਜ ਦੇ ਫੰਕਸ਼ਨ ਵਿੱਚ ਸਨਮਾਨਿਤ ਕੀਤਾ ਹੈ ਤਾਂ ਕਿ ਸਾਡੇ ਬਾਕੀ ਮੈਂਬਰ ਵੀ ਇਸ ਚੀਜ਼ ਨਾਲ ਜਾਗਰੂਕ ਰਹਿਣ। ਸਾਡੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਭਟਕਦੀ ਜਾ ਰਹੀ ਹੈ, ਉਹਨਾਂ ਨੂੰ ਵੀ ਇਹ ਚੀਜ਼ ਦਾ ਸਾ- ਆਪਣੇ ਸਾਰੇ ਪੁਰਾਣੇ ਸੱਭਿਆਚਾਰ ਦਾ ਧਿਆਨ ਰੱਖਣਾ ਚਾਹੀਦਾ ਹੈ, ਉਹਨੂੰ ਆਪਣੇ ਨਾਲ ਜੋੜਨਾ ਚਾਹੀਦਾ ਹੈ। ਔਰ ਨਾਲ ਅਸੀਂ ਅੱਜ ਇੱਥੇ ਦੋ ਮਿਸ ਤੀਜ ਕੱਢੀਆਂ ਨੇ, ਜਿਹਦੇ ਵਿੱਚ ਕਿ ਅ, ਇੱਕ ਨੀਤੂ ਔਰ ਰਵੀਨਾ ਜੀ ਨੇ ਔਰ ਜਿਹੜੀ ਸਾਡੀ ਅੱਜ ਕਸ਼ਿਸ਼ ਜਿਹੜੀ ਬੇਟੀ ਆਈ ਹੈ, ਅਸੀਂ ਉਹਨੂੰ ਵੀ ਸਨਮਾਨਿਤ ਕੀਤਾ ਹੈ। ਤੇ ਸਾਰਿਆਂ ਅੱਗੇ ਇਹੀ ਨਿਵੇਦਨ ਹੈ ਕਿ ਆਪਣੇ ਕਲਚਰ ਨੂੰ ਨਾ ਭੁਲਾਓ ਔਰ ਆਪਣੇ ਜਿਹੜੇ ਬੱਚੇ ਨੇ ਉਹਨਾਂ ਵਿੱਚ ਇਹਨਾਂ ਚੀਜ਼ਾਂ ਨੂੰ ਤੁਸੀਂ ਪਾਉਣ ਦੀ ਕੋਸ਼ਿਸ਼ ਕਰੋ, ਆਪਣੇ ਕਲਚਰ ਨੂੰ ਪਾਉਣ ਦੀ ਕੋਸ਼ਿਸ਼ ਕਰੋ। ਤੇ ਇਸ ਤਰ੍ਹਾਂ ਹੀ ਪਰਮਾਤਮਾ ਕਰੇ ਸਾਡੇ ਅਸੀਂ ਹਰ ਸਾਲ ਅ, ਹੱਸਦੇ ਅ, ਵਸਦੇ ਇਹ ਤਿਉਹਾਰ ਮਨਾਉਂਦੇ ਰਹੀਏ। ਔਰ ਮੈਂ ਆਪਣੇ ਸਾਰੇ ਮੈਂਬਰਸ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਕਿ ਸਾਡੇ ਨਾਲ ਇੱਥੇ ਸਾਡੇ ਤਿਉਹਾਰ ਨੂੰ ਮਨਾਉਣ ਵਾਸਤੇ ਆਏ ਨੇ। ਧੰਨਵਾਦ।
आज Divine Hands Foundation की तरफ से पंजाब का जो प्रमुख त्यौहार है तीज, वो बड़ी धूमधाम से यहाँ स्थानीय होटल में मनाया गया और यहाँ आकर इतनी खुशी हुई कि पंजाब की मुटियारें और ख़ास तौर पे यहाँ की जो बेटियाँ हैं, उनका यहाँ पे सावन मनाया गया। जैसे हमारी परंपरा है कि बेटियाँ सावन के महीने में अपने मायके आती हैं और अपनी सहेलियों के साथ मिलके खूब झूला डालती हैं, तैयार होती हैं, शगन मनाती हैं, गाती हैं, नाचती हैं। तो आज वैसा ही माहौल मुझे यहाँ देखने को मिला। वंदना जी की अध्यक्षता में और शीतल जी के साथ मिलकर सारी सहेलियों ने इतने आनंद से, मुझे लग रहा था ये इतनी एनर्जी इनमें आई कहाँ से है। और ये हमारे पंजाब की मुटियारों की आन बान शान है, जिसमें इतनी ऊर्जा है, इतनी शक्ति है, इतना उत्साह, इतना उमंग है। और ये हमारी भारतीयता की पहचान है, हमारे पंजाब की पहचान है कि हम तीज के इस त्यौहार को तीयां दा त्यौहार कहते हैं, क्योंकि ये है ही तीयां दा, बेटियों का त्यौहार है। और मैं आज के इस दिन की इनको बहुत बहुत बधाई देती हूँ और ये मंगल कामना करती हूँ कि जिस तरह से ये त्यौहार प्रकृति के साथ जुड़ा है, नेचर के साथ जुड़ा है, हम भी तीज मनाते मनाते हम प्रकृति का संरक्षण भी करते जाएं।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।